ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ Bolda Punjab ਤੁਹਾਡਾ ਸਵਾਗਤ ਹੈ। Bolda Punjab ਦੇ ਵਿੱਚ ਅਸੀਂ ਗੱਲ ਕਰਾਂਗੇ ਜੂਨ 1984 ਦੇ ਮੱਦੇਨਜ਼ਰ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਘੱਲੂਘਾਰਾ ਦਿਵਸ ਮੌਕੇ ਸ਼੍ਰੀ ਅਖੰਡ ਪਾਠ ਸਾਹਿਬ ਦੇ ਜਿਹੜੇ ਭੋਗ ਨੇ ਉਹ ਪਾਏ ਜਾਂਦੇ ਨੇ, ਤਾਂ ਉਸ ਤੋਂ ਬਾਅਦ ਉਹ ਸ਼ਹੀਦਾਂ ਨੂੰ ਜਿਹੜੀ ਸ਼ਰਧਾਂਜਲੀ ਹੈ ਉਹ ਦਿੱਤੀ ਜਾਂਦੀ ਹੈ। ਤਾਂ ਜਿਸ ਤੋਂ ਬਾਅਦ ਸਿੰਘ ਸਾਹਿਬਾਨ ਜਿਹੜੇ ਨੇ ਉਹ ਸਿੱਖਾਂ ਦੇ ਨਾਲ ਜਿਹੜਾ ਸੰਦੇਸ਼ ਨੇ ਉਹ ਜਾਰੀ ਕਰਦੇ ਨੇ। ਤਾਂ ਜਿਸ ਤੋਂ ਬਾਅਦ ਦਮਦਮੀ ਟਕਸਾਲ ਦੇ ਮੁਖੀ ਗਿਆਨੀ ਹਰਨਾਮ ਸਿੰਘ ਧੂਮਾ ਨੇ ਚੇਤਾਵਨੀ ਦਿੱਤੀ ਹੈ ਕਿ ਇਸ ਵਾਰ ਅਸੀਂ ਕੁਲਦੀਪ ਸਿੰਘ ਗੜਗੱਜ ਜੋ ਕਾਰਜਕਾਰੀ ਜਥੇਦਾਰ ਨੇ, ਸਿੰਘ ਸਾਹਿਬਾਨ ਨੇ, ਤਾਂ ਉਹਨਾਂ ਨੂੰ ਸੰਦੇਸ਼ ਅਸੀਂ ਜਾਰੀ ਜਿਹੜਾ ਉਹ ਕਰਨ ਨਹੀਂ ਦੇਵਾਂਗੇ, ਵਿੱਚ ਅਸੀਂ ਜਿਹੜਾ ਰੋਸ ਪ੍ਰਦਰਸ਼ਨ ਕਰਾਂਗੇ। ਤਾਂ ਹੋਰ ਕੀ ਕੁਝ ਕਿਹਾ, ਤਾਂ ਅੱਜ ਖਾਸ ਤੌਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ Harjinder Singh Dhami ਜਿਹੜੇ ਨੇ ਉਹਨਾਂ ਨੂੰ ਮਨਾਉਣ ਵਾਸਤੇ ਪਹੁੰਚੇ ਨੇ। ਕਈ ਘੰਟੇ ਜਿਹੜੀ ਹੈ ਮੀਟਿੰਗ ਚੱਲੀ ਹੈ। ਮੀਟਿੰਗ ਤੋਂ ਬਾਅਦ ਕੀ ਫੈਸਲਾ ਹੋਇਆ, ਕਿ ਆਖਰਕਾਰ ਕੀ ਉਹ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਜਿਹੜੇ ਸਮਾਗਮ ਨੇ ਉਹ ਉਲੀਕੇ ਜਾਣਗੇ, ਕਿ ਸਿੰਘ ਸਾਹਿਬਾਨ ਜਿਹੜੇ ਨੇ ਸੰਦੇਸ਼ ਉਹ ਜਾਰੀ ਕਰਨਗੇ, ਇਸ ਤੇ ਪੂਰੀ ਅਸੀਂ ਜਿਹੜੀ ਹੈ ਗੱਲਬਾਤ ਕਰਾਂਗੇ। ਗੱਲਬਾਤ ਕਰਨ ਦੇ ਲਈ ਮੇਰੇ ਸਹਿਯੋਗੀ ਗੁਰਮੁਖ ਸਿੰਘ ਰੁਪਾਣਾ ਜੀ ਮੌਜੂਦ ਨੇ। ਰੁਪਾਣਾ ਜੀ, ਸਤਿ ਸ਼੍ਰੀ ਅਕਾਲ ਜੀ।
ਨਮਸਕਾਰ।
ਰੁਪਾਣਾ ਜੀ, ਜੂਨ 1984 ਦਾ ਜਦੋਂ ਦਿਹਾੜਾ ਆਉਂਦਾ ਹੈ ਤਾਂ ਉਹ ਸਾਰਿਆਂ ਨੂੰ ਪਤਾ ਹੈ, ਜਿਨ੍ਹਾਂ ਨੇ ਆਪਣੇ ਪਿੰਡੇ ਤੇ ਹੰਢਾਇਆ, ਅਨੇਕਾਂ ਸਿੰਘ ਸਿੰਘਣੀਆਂ ਸ਼ਹੀਦ ਹੋਈਆਂ। ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਜਿਹੜੇ ਨੇ ਸਮਾਗਮ ਵੀ ਉਲੀਕੇ ਜਾਂਦੇ ਨੇ। ਬੇਸ਼ੱਕ ਇਤਿਹਾਸ ਮੁਤਾਬਕ ਦੱਸਿਆ ਜਾਂਦਾ ਕਿ 35 ਕੇ 36 ਗੁਰਦੁਆਰੇ ਨੇ ਜਿੱਥੇ ਜਿਹੜੀ ਫੌਜ ਆ ਉਹ ਤੈਨਾਤ ਕਰ ਦਿੱਤੀ ਜਾਂਦੀ ਹੈ, ਪਰ ਹੁਣ ਜਿਹੜਾ ਵਿਰੋਧ ਆ ਲਗਾਤਾਰ ਸਿੰਘ ਸਾਹਿਬਾਨ ਦਾ ਵੱਧਦਾ ਜਾ ਰਿਹਾ। ਉਹਨਾਂ ਕਿਹਾ ਇਸ ਵਾਰ ਜਿਹੜਾ ਅਸੀਂ ਸੰਦੇਸ਼ ਜਿਹੜਾ ਉਹ ਸਿੱਖ ਪੰਥ ਦੇ ਨਾਲ ਨਹੀਂ ਜਿਹੜਾ ਜਾਰੀ ਕਰਨ ਦੇਵਾਂਗੇ।
ਦੇਖੋ ਅਮਰ, 6 ਜੂਨ ਹੈ ਜਿਹੜੀ 1947 ਤੋਂ ਬਾਅਦ ਸਿੱਖ ਸਿਆਸਤ ਤੇ ਸਿੱਖ ਧਰਮ ਦੇ ਵਿੱਚ ਬੜੀ ਅਹਿਮ ਹੈ।
ਬਿਲਕੁਲ।
ਜਦੋਂ ਵੀ 6 ਜੂਨ ਹਰ ਸਾਲ ਆਉਂਦੀ ਹੈ ਤਾਂ ਇਹ ਦਿਹਾੜਾ ਬੜਾ ਅਹਿਮ ਮੰਨਿਆ ਜਾਂਦਾ। ਔਰ ਇਸ ਵਾਰ ਪਹਿਲੀ ਵਾਰ, ਵੈਸੇ ਤਾਂ ਉੱਥੇ ਹਰ ਸਾਲ ਆਪਾਂ ਦੇਖਦੇ ਹਾਂ ਕਈ ਵਾਰ ਕੋਈ ਨੰਗੀਆਂ ਤਲਵਾਰਾਂ ਘੁਮਾ ਰਿਹਾ, ਕੋਈ ਕੁਛ ਐਦਾਂ ਦੇ ਟਕਰਾਅ ਦੇਖਣ ਨੂੰ ਮਿਲ ਰਿਹਾ, ਪਰ ਜਿਹੜਾ ਟਕਰਾਅ ਇਸ ਵਾਰ ਆਹਮੋ ਸਾਹਮਣੇ, ਹਾਲੇ ਤਾਂ ਸ਼ਬਦੀ ਜਿਹੜਾ ਹੈਗਾ ਆਪਣੇ ਸ਼ਬਦ ਇੱਕ ਦੂਜੇ ਨੂੰ ਕਹਿ ਕੇ ਬਿਆਨਬਾਜ਼ੀ ਨਾਲ ਟਕਰਾਅ ਜਿਹੜਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਉਸ ਟਕਰਾਅ ਨੂੰ ਬਚਾਉਣ ਦੇ ਲਈ, ਉਸ ਟਕਰਾਅ ਤੋਂ ਬਚਣ ਦੇ ਲਈ ਜਿਹੜੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ, ਤਾਂ ਕੋਸ਼ਿਸ਼ਾਂ ਸਫਲ ਹੋਣੀਆਂ ਚਾਹੀਦੀਆਂ।
ਬਿਲਕੁਲ।
ਜਿਹੜਾ ਇਹ ਟਕਰਾਅ ਸਿੱਖਾਂ ਦੇ ਵਿੱਚ ਆਪਸੀ ਟਕਰਾਅ, ਪਹਿਲਾਂ ਆਪਾਂ ਕਹਿੰਦੇ ਸੀ ਕਿ ਵੀ ਆਪਣੇ ਇੱਕ ਦੂਜੇ ਬਿਆਨਬਾਜ਼ੀ ਕਰ ਰਹੇ ਆ ਜਾਂ ਇੱਕ ਦੂਜੇ ਦੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਲੈ ਕੇ ਹੋਰ, ਪਰ ਜਿਹੜੀ ਇਸ ਵਾਰੀ ਜਿਹੜਾ ਹੋ ਰਿਹਾ ਜਾਂ ਜਿਹੜਾ ਟਕਸਾਲ ਮੁਖੀ ਹਰਨਾਮ ਸਿੰਘ ਧੂਮਾ ਨੇ ਗੱਲ ਕਹੀ ਹੈ ਤੇ ਉਹਨਾਂ ਨੇ ਚੇਤਾਵਨੀ ਦਿੱਤੀ ਹੈ SGPC ਨੂੰ, ਤਾਂ ਇਹ ਸਿੱਖ ਰਾਜਨੀਤੀ ਦੇ ਵਿੱਚ ਇੱਕ ਨਵਾਂ ਤੇ ਵੱਡਾ ਟਕਰਾਅ ਹੋਣ ਦੀ ਸੰਭਾਵਨਾ ਜਿਹੜੀ ਬਣਦੀ ਜਾ ਰਹੀ ਹੈ। ਹੁਣ ਅੱਜ ਜਿਹੜੀ SGPC ਪ੍ਰਧਾਨ ਨੇ ਪਹਿਲ ਕੀਤੀ ਹੈ, ਵੈਸੇ ਤਾਂ ਕੋਈ ਪਹਿਲੀ ਵਾਰ ਨਹੀਂ, ਤੁਹਾਡੇ ਯਾਦ ਹੋਣਾ ਹੈ ਕਿ ਹਰਨਾਮ ਸਿੰਘ ਧੂਮਾ ਜੋ ਟਕਸਾਲ ਦੇ ਮੁਖੀ ਨੇ, ਉਹ ਬਾਦਲ ਪਰਿਵਾਰ ਦੇ ਬਹੁਤ ਨੇੜੇ ਰਹੇ ਨੇ।
ਬਿਲਕੁਲ, ਬਿਲਕੁਲ।
ਠੀਕ, ਸਰਦਾਰ ਪ੍ਰਕਾਸ਼ ਸਿੰਘ ਬਾਦਲ, ਸੁਖਬੀਰ ਸਿੰਘ ਬਾਦਲ ਜਦੋਂ ਸਰਕਾਰਾਂ ਰਹੀਆਂ ਨੇ ਤਾਂ ਇਹਨਾਂ ਦੀ ਤੂਤੀ ਬੋਲਦੀ ਰਹੀ ਹੈ ਹਰਨਾਮ ਸਿੰਘ ਧੂਮਾ ਦੀ।
ਕੀ ਹੋਇਆ ਪਿੱਛੇ ਆਪਾਂ ਉਸ ਤੇ ਬਹੁਤਾ ਨਹੀਂ ਜਾਣਾ, ਪਰ ਇੰਨਾ ਜ਼ਰੂਰ ਆ ਕਿ ਬਾਦਲ ਪਰਿਵਾਰ ਦੇ ਬਹੁਤ ਨੇੜੇ ਰਹੇ ਆ। ਜਦੋਂ ਤੋਂ ਬੇਅਦਬੀ ਦੀਆਂ ਘਟਨਾਵਾਂ ਹੋਈਆਂ 2015 'ਚ, ਉਸ ਤੋਂ ਬਾਅਦ ਹੌਲੀ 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 ਹਰਨਾਮ ਸਿੰਘ ਧੁੰਮਾ ਤੇ ਸ਼੍ਰੋਮਣੀ ਅਕਾਲੀ ਦਲ ਲਾ ਲਓ ਜਾਂ ਬਾਦਲ ਪਰਿਵਾਰ ਲਓ, ਇਹਨਾਂ ਦਾ ਆਪਸੀ ਮਤਭੇਦ ਜਿਹੜੇ ਉਹ ਵੱਧਦੇ ਗਏ।
ਵਧੇ ਜਾ ਰਹੇ।
ਤਾਂ ਇਹਨਾਂ ਦੋਨਾਂ ਦੇ ਵਿੱਚ ਮਤਭੇਦ ਖਤਮ ਕਰਨ ਦੇ ਲਈ ਪਹਿਲਾਂ ਵੀ ਐਡਵੋਕੇਟ Harjinder Singh Dhami ਕਈ ਵਾਰ ਅਹਿਮ ਭੂਮਿਕਾ ਨਿਭਾ ਚੁੱਕੇ ਆ, ਵਿਚੋਲਗੀ ਕਰ ਚੁੱਕੇ ਨੇ।
ਬਿਲਕੁਲ।
ਉਸੇ ਤਰ੍ਹਾਂ ਅੱਜ ਫਿਰ ਜਦੋਂ ਪਿਛਲੇ ਦਿਨੀ ਹਰਨਾਮ ਸਿੰਘ ਧੁੰਮਾ ਨੇ, ਜਿਹੜੇ ਟਕਸਾਲ ਮੁਖੀ, ਜਦੋਂ ਉਹਨਾਂ ਨੇ ਇੱਕ ਬਿਆਨ ਦਿੱਤਾ ਕਿ ਅਸੀਂ ਜਿਹੜਾ ਟਕਰਾਅ ਹੋਏਗਾ ਤਾਂ ਜਿਹੜਾ ਉਹਨਾਂ ਨੂੰ ਸਿੰਘ ਸਾਹਿਬ ਜਿਹੜੇ ਕੁਲਦੀਪ ਸਿੰਘ ਗੜਗੱਜ ਨੇ ਉਸ ਕੌਮ ਦੇ ਨਾਮ ਸੰਦੇਸ਼ ਨਾ ਦੇਣ, ਜੇ ਦੇਊ ਅਸੀਂ ਨਹੀਂ ਦੇਣਾ ਹਨਾ। ਜਦੋਂ ਸਿੱਧੀ ਆਪਸ ਦੇ ਵਿੱਚ ਚੇਤਾਵਨੀ ਹੋ ਗਈ ਤਾਂ ਫਿਰ SGPC ਪ੍ਰਧਾਨ ਨੇ ਅੱਜ ਪਹਿਲ ਕਦਮੀ ਕਰਦਿਆਂ ਆਪਣੇ ਵਫਦ ਦੇ ਨਾਲ ਇੱਕ ਉਹਨਾਂ ਨਾਲ ਮੀਟਿੰਗ ਕੀਤੀ ਹੈ।
ਬਿਲਕੁਲ।
ਹੁਣ ਵਫਦ ਦੇ ਵਿੱਚ ਉਹਨਾਂ ਦੇ ਨਾਲ ਅਮਰਜੀਤ ਸਿੰਘ ਚਾਵਲਾ, ਕੁਲਵੰਤ ਸਿੰਘ ਮੰਨਣ ਤੇ ਰਜਿੰਦਰ ਸਿੰਘ ਮਹਿਤਾ, ਤਾਂ ਹੋਰ ਜਿਹੜੇ ਉਹਨਾਂ ਦੇ SGPC ਦੇ ਜਿਹੜੇ ਅਧਿਕਾਰੀ ਸੀਗੇ। ਤਾਂ ਉਸ ਤੋਂ ਪਹਿਲਾਂ ਆਪਾਂ ਇੱਕ ਵਾਰੀ ਦਰਸ਼ਕਾਂ ਨੂੰ ਉਹ ਜ਼ਰੂਰ ਸੁਣਾ ਦਈਏ ਕਿ ਜੋ ਟਕਸਾਲ ਮੁਖੀ ਹਰਨਾਮ ਸਿੰਘ ਧੁੰਮਾ ਨੇ ਜਿਹੜੀ ਗੱਲ ਕਹੀ ਸੀ, ਉਹਨਾਂ ਨੇ ਕਿਹਾ ਕੀ ਸੀ, ਆਪਾਂ ਉਹ ਦਰਸ਼ਕਾਂ ਨੂੰ ਜ਼ਰੂਰ ਸੁਣਾ ਦਿੰਦੇ ਹਾਂ।
ਗਿਆਨੀ ਕੁਲਦੀਪ ਸਿੰਘ ਆਪਣੇ ਆਪ ਨੂੰ ਇੱਕ ਸਿੱਖ ਵਿਦਵਾਨ ਵੀ ਸਮਝਦੇ ਹੈ ਔਰ ਸ਼੍ਰੋਮਣੀ ਕਮੇਟੀ ਦੇ ਰਹਿਤ ਮਰਿਆਦਾ ਦੇ ਖਰੜੇ ਦੇ ਪੈਰੋਕਾਰ ਵੀ ਮੰਨਦੇ ਹੈ, ਲੇਕਿਨ ਸ਼੍ਰੋਮਣੀ ਕਮੇਟੀ ਵੱਲੋਂ ਪ੍ਰਕਾਸ਼ਿਤ ਕੀਤਾ ਖਰੜਾ, ਉਸ ਵਿੱਚ ਇਹ ਗੱਲ ਲਿਖੀ ਹੋਈ ਹੈ ਕਿ ਸ੍ਰੀ ਅਖੰਡ ਪਾਠ ਸਾਹਿਬ ਚੱਲਦੇ ਦੌਰਾਨ ਕੋਈ ਵੀ ਪ੍ਰੋਗਰਾਮ ਦੂਸਰਾ ਨਹੀਂ ਹੋ ਸਕਦਾ। ਪਹਿਲੀ ਗੱਲ, ਜਦੋਂ ਅਖੰਡ ਪਾਠ ਸਾਹਿਬ ਚੱਲ ਰਿਹਾ ਸੀ, ਗਿਆਨੀ ਕੁਲਦੀਪ ਸਿੰਘ ਜੀ ਗੜਗੱਜ ਨੂੰ ਆਪ ਇਸ ਗੱਲ ਤੋਂ ਇਨਕਾਰ ਕਰਨਾ ਚਾਹੀਦਾ ਸੀ ਕਿ ਮਰਿਆਦਾ ਦੀ ਉਲੰਘਣਾ ਹੋ ਰਹੀ ਹੈ, ਮੈਂ ਇਸ ਤਰ੍ਹਾਂ ਆਪਣੀ ਤਾਜਪੋਸ਼ੀ ਨਹੀਂ ਕਰਾਵਾਂਗਾ। ਔਰ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਨਹੀਂ ਹੈ, ਇਸ ਤਰ੍ਹਾਂ ਮੈਂ ਕਦੇ ਵੀ ਪ੍ਰਵਾਨ ਨਹੀਂ ਕਰਾਂਗਾ ਇਸ ਤਰ੍ਹਾਂ ਦੀ ਸੇਵਾ ਨੂੰ ਔਰ ਪਦਵੀ ਨੂੰ। ਲੇਕਿਨ ਉਹਨਾਂ ਨੇ ਇਨਕਾਰ ਤਾਂ ਕੀ ਕਰਨਾ ਸੀ, ਆਪ ਅੱਗੇ ਹੋ ਕੇ ਇਹ ਸਾਰਾ ਕੁਝ ਆਪਣੀ ਹਾਜ਼ਰੀ ਵਿੱਚ ਕਰਵਾਇਆ ਔਰ ਸ਼੍ਰੋਮਣੀ ਕਮੇਟੀ ਦੇ ਕਰਮਚਾਰੀਆਂ ਨੇ ਕੀਤਾ। ਪਹਿਲੀ ਗੱਲ, ਇਹ ਮਰਜ਼ਾਦਾ ਦੀ ਵੱਡੀ ਘੋਰ ਉਲੰਘਣਾ ਹੋਈ ਹੈ। ਸਾਡਾ ਜਿਹੜਾ ਸਿਸਟਮ ਹੈ, ਸੰਤ ਸਮਾਜ ਹੈ, ਦਮਦਮੀ ਟਕਸਾਲ ਹੈ, ਨਿਹੰਗ ਸਿੰਘ ਜਥੇਬੰਦੀਆਂ, ਅਸੀਂ ਕਦੇ ਜਥੇਦਾਰ ਲਾਏ ਨਹੀਂ। ਅਸੀਂ ਜਥੇਦਾਰਾਂ ਬਾਰੇ ਕਦੇ ਇਹੋ ਜਿਹੀ ਵਿਚਾਰ ਨਹੀਂ ਰੱਖੀ ਕਿ ਜਥੇਦਾਰ ਫਲਾਨਾ ਲਾਓ ਜਾਂ ਉਹ ਲਾਓ।
ਸਾਨੂੰ ਇਤਰਾਜ਼ ਹੈ ਮਰਯਾਦਾ ਦੀ ਘੋਰ ਉਲੰਘਣਾ ਦਾ, ਔਰ ਇਹ ਉਲੰਘਣਾ ਕੀਤੀ ਹੈ ਸ਼੍ਰੋਮਣੀ ਕਮੇਟੀ ਨੇ, ਔਰ ਉਸੇ ਦਿਨ ਤੋਂ ਸਿੱਖ ਪੰਥ ਦੇ ਵਿੱਚ ਇਸ ਗੱਲ ਦਾ ਬਹੁਤ ਵੱਡਾ ਰੋਸ ਹੈ ਕਿ ਅੱਜ ਇਹ ਉਲੰਘਣਾ ਕੀਤੀ ਹੈ, ਕੱਲ੍ਹ ਨੂੰ ਜਿੱਥੇ ਮਰਜ਼ੀ ਕੋਈ ਆਪਣੀ ਮਰਜ਼ੀ ਨਾਲ ਜਿਵੇਂ ਮਰਜ਼ੀ ਜਿਸ ਮਰਜ਼ੀ ਵਿਅਕਤੀ ਨੂੰ ਜਥੇਦਾਰ ਬਣਾਉਣ ਦਾ ਐਲਾਨ ਕਰੇਗਾ। ਇਸ ਦੇ ਨਾਲ ਪੰਥ ਦੀਆਂ ਵੱਡੀਆਂ ਪਰੰਪਰਾਵਾਂ ਨੂੰ ਬਹੁਤ ਵੱਡੀ ਸੱਟ ਵੱਜੇਗੀ ਔਰ ਵੱਜ ਰਹੀ ਹੈ। ਮੈਂ ਐਲਾਨੀਆ ਤੌਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਇਹ ਤਾੜਨਾ ਕਰਦਾ ਕਿ 6 ਜੂਨ ਨੂੰ ਅਗਰ ਕੁਲਦੀਪ ਸਿੰਘ ਗੜਗੱਜ ਜੂਨ 1984 ਦੇ ਘੱਲੂਘਾਰੇ ਤੇ ਸੰਦੇਸ਼ ਦੇਵੇਗਾ, ਅਸੀਂ ਹਰਗਿਜ਼ ਇਹ ਹੋਣ ਨਹੀਂ ਦਿਆਂਗੇ।
ਦੇਖੋ, ਆਪਾਂ ਸੁਣਿਆ ਹੈ ਕਿ ਹਰਨਾਮ ਸਿੰਘ ਧੁੰਮਾ ਨੇ ਬਿਲਕੁਲ ਚੇਤਾਵਨੀ ਦਿੱਤੀ ਹੈ। ਉਹਨਾਂ ਨੇ ਦੋ ਤਿੰਨ ਚੀਜ਼ਾਂ ਜਿਹੜੀਆਂ ਜਿਸ ਤੇ ਗੱਲਬਾਤ ਕਰਨੀ ਬਣਦੀ ਉਹ ਗੱਲ ਕਹੀਆਂ ਉਹਨਾਂ ਨੇ। ਹੁਣ ਉਹਨਾਂ ਨੇ ਇੱਕ ਇਹ ਗੱਲ ਕਹੀ ਹੈ, ਇੱਕ ਤਾਂ ਕਿ ਜਿਹੜੇ ਗਿਆਨੀ ਕੁਲਦੀਪ ਸਿੰਘ ਗੜਗੱਜ ਹੈ, ਉਹ ਕੌਮ ਦੇ ਸਰਵ ਪ੍ਰਵਾਨਿਤ ਜਥੇਦਾਰ ਨਹੀਂ।
ਕੁਲਦੀਪ ਬਿਲਕੁਲ
ਠੀਕ, ਕਿਉਂਕਿ ਤੁਹਾਡੇ ਯਾਦ ਹੋਣਾ ਕਿ ਜਿਹੜੇ ਸੰਤ ਸਮਾਜ ਹੈ, ਹਰਨਾਮ ਸਿੰਘ ਧੁੰਮਾ ਵੀ ਹੈ, ਉਹਨਾਂ ਦੇ ਵਿੱਚ ਨਿਹੰਗ ਸਿੰਘ ਜਥੇਬੰਦੀਆਂ ਬਾਬਾ ਬਲਵੀਰ ਸਿੰਘ ਵੀ ਸੀਗੇ। ਤਾਂ ਜਦੋਂ ਉਹਨਾਂ ਨੂੰ ਪਗੜੀ ਦੀ ਰਸਮ ਅਦਾ ਕਰਨੀ ਸੀ ਤਖਤ ਸ੍ਰੀ ਕੇਸਗੜ੍ਹ ਸਾਹਿਬ, ਤਾਂ ਉਹਨਾਂ ਨੇ ਬਾਹਰ ਧਰਨਾ ਲਾਇਆ ਸੀ।
ਉਹਨਾਂ ਨੇ ਇਹ ਗੱਲ ਕੀਤਾ, ਰਮਾਣਾ ਜ਼ਿਕਰ ਕੀਤਾ ਕਿ ਰਾਤੋਂ ਰਾਤ ਹਨੇਰੇ ਦੇ ਵਿੱਚ ਜਥੇਦਾਰ ਲਗਾਏ ਗਏ ਨੇ, ਮਰਿਆਦਾ ਦਾ ਘਾਣ ਕੀਤਾ ਗਿਆ।
ਬਿਲਕੁਲ ਉਸੇ ਕਰਕੇ।
ਹਾਂ ਬਿਲਕੁਲ,
ਉਸੇ ਕਰਕੇ ਉਹ ਕਹਿੰਦੇ ਅਸੀਂ ਨਹੀਂ ਮੰਨਦੇ। ਉਹਨਾਂ ਨੇ ਹੀ ਗੱਲ ਕਹੀ ਹੈ ਕਿ ਅਸੀਂ ਨਹੀਂ, ਉਹ ਕਹਿੰਦੇ ਸਮੁੱਚੀ ਸਿੱਖ ਕੌਮ ਤੁਹਾਨੂੰ ਜਥੇਦਾਰ ਨਹੀਂ ਮੰਨਦੀ।
ਉਹਨਾਂ ਨੇ ਇੱਕ ਰਮਾਣਾ ਜੀ ਇਹ ਵੀ ਜ਼ਿਕਰ ਕੀਤਾ ਕਿ ਬੀਤੇ ਦਿਨ ਹੀ ਸ਼ਹੀਦਾਂ ਦਾ ਪਰਿਵਾਰ ਸ਼੍ਰੀ ਅਕਾਲ ਤਖਤ ਸਾਹਿਬ ਜਿਹੜੇ ਨਤਮਸਤਕ ਹੋਏ, ਤਾਂ ਉਸ ਤੋਂ ਬਾਅਦ ਇੱਕ ਪਰਿਵਾਰ ਨੇ ਸਰੋਪਾ ਲੈਣ ਤੋਂ ਜਿਹੜੀ ਹੈ ਨਾ ਕਰ ਦਿੱਤੀ ਗਈ ਸੀ, ਉਹ ਤਸਵੀਰ ਵੀ ਸਾਹਮਣੇ ਆਈ ਸੀ। ਉਸ ਤੋਂ ਬਾਅਦ ਵਿਰੋਧ ਵੀ ਹੋਇਆ ਸੀ, ਚਰਚਾਵਾਂ ਵੀ ਬੜੀਆਂ ਚੱਲੀਆਂ।
ਇਸ ਵਾਰ ਹੁਣ ਜਿਹੜੀ ਨਵੀਂ ਹੋਇਆ ਕਿ ਜਿਹੜੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਬੇਟੇ ਆ, ਉਹਨਾਂ ਨੇ ਵੀ ਸਿੰਘ ਸਾਹਿਬ ਤੋਂ ਸਰੋਪਾ ਲੈਣ ਤੋਂ ਮਨਾ ਕਰਤਾ।
ਇੱਕ ਰਮਾਣਾ ਜੀ ਇਹ ਵੀ ਦਰਸ਼ਕਾਂ ਨੂੰ ਦੱਸ ਦਿਓ ਵੀ ਜਿਹੜੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਤੁਸੀਂ ਗੱਲ ਕੀਤੀ, ਉਹਨਾਂ ਦੇ ਦੋ ਪੁੱਤਰ ਨੇ, ਦੋਨੋਂ ਪੁੱਤਰਾਂ ਨੇ ਨਾ ਕੀਤੀ ਹੈ ਕਿ ਕਿਉਂਕਿ ਇਹ ਅਕਸਰ ਸੰਗਤਾਂ ਨੂੰ ਪਤਾ ਹੋਣਾ ਚਾਹੀਦਾ ਹੈ ਕਿ ਇੱਕ ਪੁੱਤਰ ਨੇ ਨਾ ਕੀਤੀ ਹੈ ਕਿ ਦੋਨਾਂ ਨੇ।
ਹਾਂ, ਭਾਈ ਈਸਰ ਸਿੰਘ ਦੀ ਗੱਲ ਆ ਰਹੀ ਹੈ।
ਹਾਂਜੀ ਹਾਂਜੀ,
ਜਿਹੜੀ ਗੱਲ ਸਾਹਮਣੇ ਆ ਰਹੀ ਹੈ ਉਹ ਭਾਈ ਈਸਰ ਸਿੰਘ ਦੀ ਗੱਲ ਆ ਰਹੀ ਹੈ ਕਿ ਉਹਨਾਂ ਨੇ ਸਰੋਪਾ ਲੈਣ ਤੋਂ ਮਨਾ ਕਰਤਾ। ਇੱਕ ਦੋ ਸ਼ਹੀਦਾਂ ਦੇ ਪਰਿਵਾਰ ਹੋਰ ਵੀ ਹੈ। ਹੁਣ ਗੱਲ ਇਹ ਹੈ ਕਿ ਕਈ ਵਾਰ ਸੰਗਤਾਂ ਨੂੰ ਇਹ ਨਹੀਂ ਪਤਾ ਹੁੰਦਾ ਕਿ ਅਸਲ 'ਚ ਪ੍ਰੋਗਰਾਮ ਹੈ ਕੀ ਹੈ। ਸ਼੍ਰੀ ਅਕਾਲ ਤਖਤ ਸਾਹਿਬ ਦੇ ਵਿੱਚ ਉੱਪਰ ਇੱਕ ਸਾਲ ਦੇ ਵਿੱਚ ਤਿੰਨ ਪ੍ਰੋਗਰਾਮ SGPC ਵੱਲੋਂ ਆਰਗੇਨਾਈਜ਼ ਕੀਤੇ ਜਾਂਦੇ ਆ, ਤਿੰਨੋਂ ਸ਼ਹੀਦੀ ਦਿਹਾੜੇ। ਇੱਕ ਤਾਂ ਇਹ 6 ਜੂਨ ਜਿਹੜਾ ਘੱਲੂਘਾਰਾ ਦਿਵਸ ਵਾਲਾ, ਉਸ ਤੋਂ ਬਾਅਦ ਭਾਈ ਬੇਅੰਤ ਸਿੰਘ ਤੇ ਭਾਈ ਸਤਵੰਤ ਸਿੰਘ, ਜਿਨ੍ਹਾਂ ਨੇ ਇੰਦਰਾ ਗਾਂਧੀ ਨੂੰ ਮਾਰਿਆ ਸੀਗਾ, ਇੱਕ ਉਹਨਾਂ ਦਾ ਸ਼ਹੀਦੀ ਦਿਹਾੜਾ ਮਨਾਇਆ ਜਾਂਦਾ।
ਬਿਲਕੁਲ।
ਤੇ ਉਸ ਤੋਂ ਬਾਅਦ ਹਰਜਿੰਦਰ ਸਿੰਘ ਜਿੰਦਾ ਤੇ ਉਹਦੇ ਚ ਨਾਲ ਸੁਖਦੇਵ ਸਿੰਘ ਸੁੱਖਾ, ਜਿਨ੍ਹਾਂ ਨੇ ਜਨਰਲ ਵੈਦਿਆ ਦਾ ਜਿਹੜਾ ਸ੍ਰੀ ਅਕਾਲ ਤਖਤ ਢਾਉਣ ਦਾ ਬਦਲਾ ਲਿਆ ਸੀ। ਤਿੰਨੋਂ ਸ਼ਹੀਦੀ ਸਮਾਗਮ ਜਿਹੜੇ ਸ੍ਰੀ ਅਕਾਲ ਤਖਤ ਸਾਹਿਬ ਤੇ SGPC ਵੱਲੋਂ ਮਨਾਏ ਜਾਂਦੇ ਆ। ਤਿੰਨਾਂ ਸਮਾਗਮਾਂ ਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਪਹੁੰਚਦੇ ਆ ਤੇ ਜਿਹੜੇ ਸ਼ਹੀਦਾਂ ਦੇ ਪਰਿਵਾਰ ਹੈ ਉਹਨਾਂ ਨੂੰ ਸਨਮਾਨਿਤ ਕੀਤਾ ਜਾਂਦਾ।
ਬਿਲਕੁਲ।
ਔਰ ਇਹਦੇ 'ਚ ਇੱਕ ਗੱਲ ਜਿਹੜੀ ਹੋਰ ਹੈ ਕਿ ਤਿੰਨੋਂ ਪ੍ਰੋਗਰਾਮ ਇੱਕ ਸਾਲ ਦੇ ਵਿੱਚ ਕਰਾਏ ਜਾਂਦੇ ਆ ਔਰ ਅੱਜ ਤੱਕ ਤਿੰਨੋਂ ਸ਼ਹੀਦੀ ਦਿਹਾੜਿਆਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ ਸ਼ਿਰਕਤ ਅੱਜ ਤੱਕ ਕਦੇ ਨਹੀਂ ਕੀਤੀ।
ਅੱਛਾ ਜੀ।
ਸਿਰਫ ਪਿਛਲੇ ਲੰਬੇ ਦਹਾਕਿਆਂ ਤੋਂ, ਕਈ ਦਹਾਕੇ ਨਿਕਲ ਗਏ, ਸਿਰਫ ਦੋ ਵਾਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਕਿਹਾ ਜਾ ਰਿਹਾ ਕਿ ਦੋ ਵਾਰ ਉਹ ਇਹਨਾਂ ਸਮਾਗਮਾਂ 'ਚ ਪਹੁੰਚੇ ਆ।
ਹੂੰ ਹੂੰ
ਅਦਰਵਾਈਜ਼ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਇਹਨਾਂ ਪ੍ਰੋਗਰਾਮਾਂ 'ਚ ਸ਼ਿਰਕਤ ਨਹੀਂ ਕਰਦਾ।
ਨਹੀਂ।
ਤੇ ਸਿਰਫ ਤਾਂ ਸਿਰਫ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਤੇ SGPC ਇਹਨਾਂ ਨੂੰ ਪ੍ਰੋਗਰਾਮਾਂ ਨੂੰ ਜਿਹੜਾ ਆਰਗੇਨਾਈਜ਼ ਕਰਦੀ ਆ। ਹੁਣ ਉਸ ਤੋਂ ਬਾਅਦ ਇੱਕ ਗੱਲ ਹੋਰ ਸਾਹਮਣੇ ਆਉਂਦੀ ਹੈ, ਜਿਹੜੇ ਮਾਹਿਰ ਉਹ ਕਹਿੰਦੇ ਜਿਹੜਾ ਸੰਦੇਸ਼ ਹੈ ਸ੍ਰੀ ਅਕਾਲ ਤਖਤ ਸਾਹਿਬ ਦਾ, ਉਹ ਸਿਰਫ ਦੀਵਾਲੀ ਬੰਦੀ ਛੋੜ ਦਿਵਸ ਜਿਹਨੂੰ ਕਹਿੰਦੇ ਆਪਾਂ, ਸਿਰਫ ਸੰਦੇਸ਼ ਉਹਨੂੰ ਕਹਿੰਦੇ ਆ।
ਹੂੰ
ਜਦੋਂ ਇਹਨਾਂ ਸਮਾਗਮਾਂ ਦੇ ਵਿੱਚ ਸਿੰਘ ਸਾਹਿਬ ਬੋਲਦੇ ਆ, ਉਹਨੂੰ ਸੰਦੇਸ਼ ਨਹੀਂ ਕਹਿੰਦੇ, ਉਹਨੂੰ ਸਪੀਚ ਕਹਿੰਦੇ ਆ।
ਓਕੇ।
ਠੀਕ ਹੈ, ਉਹ ਸ਼ਬਦਾਵਲੀ ਹੈ, ਉਹਨੂੰ ਜਿਸ ਤਰ੍ਹਾਂ ਮਰਜ਼ੀ ਤੁਸੀਂ ਵਿਰੋਧੀ ਧਿਰ ਹੋਰ ਤਰੀਕੇ ਨਾਲ ਪ੍ਰਚਾਰਦੀ ਹੈ ਤੇ ਆਮ ਲੋਕ ਉਹਨੂੰ ਹੋਰ ਤਰੀਕੇ ਨਾਲ ਪ੍ਰਚਾਰਦੇ ਆ, ਤਾਂ ਜੇ ਕੋਈ ਸਮਰਥਕ ਆ ਉਹਨੂੰ ਹੋਰ ਤਰੀਕੇ ਨਾਲ ਪ੍ਰਚਾਰਦਾ। ਪਰ ਕੁਝ ਆਮ ਲੋਕਾਂ ਦੇ ਵਿੱਚ ਚਰਚਾ ਜਿਹੜੀ ਛਿੜ ਗਈ ਹੈ ਕਿ ਸੰਦੇਸ਼ ਤਾਂ ਦੀਵਾਲੀ ਤੋਂ ਜਦੋਂ ਬੰਦੀ ਛੋੜ ਦਿਵਸ ਉੱਥੇ ਹੁੰਦਾ, ਤਾਂ ਇਹ ਸੰਦੇਸ਼ ਕੀ ਹੈ?
ਹੂੰ
ਚਲੋ ਵੀ ਉਹਨੂੰ ਸੰਦੇਸ਼ ਕਹਿ ਲਓ, ਸਪੀਚ ਕਹਿ ਲਓ, ਜੋ ਵੀ ਹੈ, ਪਰ ਟਕਰਾਅ ਇੱਥੇ ਸੰਦੇਸ਼ ਜਾਂ ਸਪੀਚ ਨੂੰ ਲੈ ਕੇ ਕਿ ਅਸੀਂ ਬੋਲਣ ਨਹੀਂ ਦੇਣਾ, ਜਿਹੜਾ ਟਕਰਾਅ ਉਸੇ ਚੀਜ਼ ਦਾ।
ਹੂੰ
ਹੁਣ ਉਹ ਚੀਜ਼ ਹੋਏਗੀ ਨਹੀਂ, ਉਹ ਹਲੇ 6 ਜੂਨ ਨੂੰ ਆ। ਵੈਸੇ 6 ਜੂਨ ਦੇ ਵਿਚਕਾਰ ਹਲੇ ਕਾਫੀ ਦਿਨ ਜਿਹੜੇ ਹੈਗੇ ਨੇ ਪਏ ਨੇ, ਪਰ ਜਿਹੜਾ ਇਹ ਟਕਰਾਅ ਅਮਰਜੀਤ, ਇਹ 2 ਦਸੰਬਰ 2024 ਉਸ ਤੋਂ ਬਾਅਦ ਵਧਿਆ।
ਹੂੰ
ਪਹਿਲਾਂ ਹਰ ਸਾਲ ਪ੍ਰੋਗਰਾਮ ਹੁੰਦੇ ਆ, ਕਦੇ ਟਕਰਾਅ ਨਹੀਂ ਹੋਇਆ, ਪਰ ਇਹ 2 ਦਸੰਬਰ ਤੋਂ ਬਾਅਦ ਟਕਰਾਅ ਕਿਉਂ ਹੋਇਆ?
ਹੂੰ ਬਿਲਕੁਲ।
ਠੀਕ ਹੈ, ਇਹ ਵੈਸੇ ਟਕਰਾਅ ਹੋਣਾ ਨਹੀਂ ਚਾਹੀਦਾ ਸੀਗਾ, ਕਿਉਂਕਿ ਸਿੱਖ ਕੌਮ ਦੇ ਵਿੱਚ ਤਾਂ ਵੈਸੇ ਹੀ ਆਪਸੀ ਜਿਹੜੇ ਮਤਭੇਦ ਬਹੁਤ ਨੇ, ਪਰ ਇਹ 2 ਦਸੰਬਰ ਵਾਲਾ ਜਿਹੜਾ ਟਕਰਾਅ ਹੈਗਾ, 2 ਦਸੰਬਰ ਤੋਂ ਬਾਅਦ ਹੌਲੀ ਹੌਲੀ ਸਿੰਘ ਸਾਹਿਬ ਲਾ ਤੇ ਹਟਾ ਤੇ, ਤਾਂ ਉਹ ਹੈ। ਹੁਣ ਅਗਲੀ ਗੱਲ, ਹੁਣ ਦੁਬਾਰਾ ਫਿਰ ਉਹੀ ਆਪਾਂ ਆ ਗਏ ਕਿ ਅੱਜ ਜਦੋਂ ਮੀਟਿੰਗ ਹੋਈ, ਹੁਣ ਮੀਟਿੰਗ 'ਚ ਹੋਇਆ ਕੀ?
ਹੂੰ
ਮੀਟਿੰਗ ਲੰਬਾ ਸਮਾਂ ਚੱਲੀ, ਲਗਭਗ ਘੰਟਾ ਡੇਢ ਘੰਟਾ ਜਿਹੜੀ ਮੀਟਿੰਗ ਆ ਚੱਲੀ ਹੈ।
ਬਿਲਕੁਲ।
ਮੀਟਿੰਗ ਦੇ ਵਿੱਚ ਜਿਹੜੇ ਹਰਨਾਮ ਸਿੰਘ ਧੁੰਮਾ ਉਹ ਵੀ ਸੀਗੇ, ਉਹਨਾਂ ਦੇ ਹੋਰ ਜਿਹੜੇ ਸਮਰਥਕ ਨੇ ਉਹ ਵੀ ਨਾਲ ਸੀ। SGPC ਦਾ ਆਪਾਂ ਪਹਿਲੇ ਕਹਿ ਰਹੇ ਕਿ ਵਫਦ ਜਿਹੜਾ ਨਾਲ ਸੀਗਾ, ਐਡਵੋਕੇਟ Harjinder Singh Dhami ਸੀ, ਅਮਰਜੀਤ ਸਿੰਘ ਚਾਵਲਾ ਸੀ, ਕੁਲਵੰਤ ਸਿੰਘ।
ਇੱਕ ਕਿਰਪਾਨ ਜੀ, ਇਹ ਵੀ ਸਾਡੇ ਜਿਹੜੇ ਉੱਥੇ ਦੇ ਸਹਿਯੋਗੀ ਨੇ, ਇਹਨਾਂ ਨੇ ਵੀ ਜਾਣਕਾਰੀ ਸਾਂਝੀ ਕੀਤੀ ਹੈ, ਕਿਉਂਕਿ ਨਾ ਹਰਨਾਮ ਸਿੰਘ ਧੂਮਾ ਪਿਛਲੇ ਲੰਬੇ ਸਮੇਂ ਤੋਂ ਮੰਗ ਕਰ ਰਹੇ ਨੇ ਕਿ ਜਿਹੜਾ ਸਿੰਘ ਸਾਹਿਬ ਲਗਾਏ ਗਏ ਨੇ ਕੁਲਦੀਪ ਸਿੰਘ ਗੜਗੱਜ, ਉਹਨੂੰ ਉਤਾਰਿਆ ਜਾਵੇ ਤੇ ਨਵੇਂ ਜਿਹੜੇ ਸਿੰਘ ਸਾਹਿਬਾਨ ਲਾਏ ਜਾਣ, ਉਹ ਵੀ ਵਿਧੀ ਵਿਧਾਨ ਦੇ ਨਾਲ।
ਉਹਨਾਂ ਨੇ ਇੱਕ ਹੋਰ ਵੀ ਕਹਿਤਾ, ਉਹਨਾਂ ਨੇ ਇੱਕ ਸ਼ਰਤ ਹੋਰ ਵੀ ਰੱਖੀ ਹੈ। ਮੈਂ ਇੱਥੇ ਤੁਹਾਨੂੰ ਚੀਜ਼ ਕਰ ਰਿਹਾ ਹਰਨਾਮ ਸਿੰਘ ਧੁੰਮਾ ਇਹ ਗੱਲ ਕਹਿ ਰਹੇ ਹੈ ਕਿ ਤੁਸੀਂ ਇੱਕ ਵਾਰ ਪੁਰਾਣੇ ਸਿੰਘ ਸਾਹਿਬ ਨੂੰ ਦੁਬਾਰਾ ਬਹਾਲ ਕਰੋ, ਠੀਕ, ਕੁਝ ਦਿਨ ਦੇ ਲਈ, ਉਹਨਾਂ ਨੇ ਨਹੀਂ ਕਿਹਾ ਪਰਮਾਨੈਂਟ, ਉਹ ਕਹਿੰਦੇ ਕੁਝ ਦਿਨ ਦੇ ਲਈ ਬਹਾਲ ਕਰੋ, ਤਾਂ ਉਹਨਾਂ ਨੂੰ ਵਿਧੀ ਵਿਧਾਨ ਦੇ ਨਾਲ ਫਿਰ ਉੱਥੋਂ ਸੇਵਾ ਮੁਕਤ ਕਰਕੇ ਤੇ ਫਿਰ ਜਿਹੜੇ ਕੌਮ ਨੂੰ ਪ੍ਰਵਾਨ ਹੋਣਗੇ ਉਹਨਾਂ ਸਿੰਘ ਸਾਹਿਬ ਨੂੰ ਜਿਹੜਾ ਹੈਗਾ ਤੁਸੀਂ ਦੁਬਾਰਾ ਲਾਓ।
ਬਹਾਲ ਕਰੋ, ਹਾਂ, ਉਹਨਾਂ ਨੇ ਵੀ ਮੰਗ ਕੀਤੀ ਹੈ। ਆਹੋ, ਕਿਉਂਕਿ ਅਕਾਲ ਤਖਤ ਸਾਹਿਬ ਵਿਖੇ ਜਿਹੜੇ ਸਮਾਗਮ ਨੇ ਉਲੀਕੇ ਜਾਂਦੇ ਨੇ, ਜਿਹੜੇ ਬੰਦੀ ਸਿੰਘਾਂ ਦੇ ਪਰਿਵਾਰ ਨੇ ਜਾਂ ਸ਼ਹੀਦਾਂ ਦੇ ਪਰਿਵਾਰ ਨੇ, ਤਾਂ ਉਹਨਾਂ ਨੂੰ ਸਨਮਾਨ ਵੀ ਕੀਤਾ ਜਾਂਦਾ ਹੈ। ਤਾਂ ਆਖਰਕਾਰ ਅੱਜ ਜਿਹੜਾ ਐਡਵੋਕੇਟ Harjinder Singh Dhami ਜਿਹੜੇ ਮਨਾਉਣ ਵਾਸਤੇ ਪਹੁੰਚੇ ਨੇ, ਤਾਂ ਉਹਨਾਂ ਨੇ ਮੀਡੀਆ ਦੇ ਨਾਲ ਵੀ ਗੱਲਬਾਤ ਕੀਤੀ ਹੈ। ਤਾਂ ਕੀ ਜ਼ਿਕਰ ਕੀਤਾ ਤੇ ਨਾਲ ਹੀ ਜਿਹੜੇ ਨੇ ਹਰਨਾਮ ਸਿੰਘ ਧੂਮਾ ਨੇ, ਤਾਂ ਵਾਕਈ ਉਹ ਮੰਨ ਗਏ ਨੇ ਜਾਂ ਅੱਗੇ ਕੋਈ ਪਲਾਨ ਉਹਨਾਂ ਨੇ ਲਿਖਿਆ ਗਿਆ, ਉਹ ਵੀ ਮੀਡੀਆ ਦੇ ਨਾਲ ਜਿਹੜੀ ਹੈ ਰਿਪੋਰਟ ਸਾਂਝੀ ਕੀਤੀ ਹੈ। ਕੀ ਕੁਝ ਕਿਹਾ ਉਹ ਦਰਸ਼ਕਾਂ ਨਾਲ ਸਾਂਝਾ ਕਰਦੇ ਆ।
ਗੜਗੱਜ ਸਾਹਿਬ ਦੀ ਨਿਯੁਕਤੀ ਹੋਈ ਸੀ, ਉਸ ਵੇਲੇ ਮਰਿਆਦਾ ਪ੍ਰਤੀ ਕੁਝ ਸਵਾਲ ਜਿਹੜੇ ਸੀ ਉਹ ਬੇਬਾਕੀ ਨਾਲ ਚੱਕੇ, ਹੋਰ ਜਥੇਬੰਦੀਆਂ ਨੇ ਵੀ ਚੱਕੇ ਸੀ। ਤੇ ਅਸੀਂ ਇਹਨਾਂ ਦੇ ਨਾਲ ਉਸ ਤੋਂ ਵੇਲੇ ਤੋਂ ਹੀ ਨਾਲ ਇਹਨਾਂ ਦੇ ਵਿਵਸਥਾ ਸੰਪਰਕ ਕੀਤਾ ਸੀ। ਪਰ ਹੁਣ ਕਿਉਂਕਿ 6 ਜੂਨ ਆ ਗਈ ਆ ਤੇ 6 ਜੂਨ ਤੇ ਬਾਬਾ ਜੀ ਨੇ ਕਿਹਾ ਸੀ ਕਿ ਸਰਦਾਰ ਗੁਰਦੀਪ ਸਿੰਘ ਗੜਗੱਜ ਉਹ ਕਿਉਂਕਿ ਪੰਥ ਦੇ ਵਿੱਚ ਸਮੁੱਚੇ ਨੇ, ਹਾਲੇ ਉਹਨਾਂ ਦੀ ਨਿਯੁਕਤੀ ਦੇ ਉੱਤੇ ਮੋਹਰ ਨਹੀਂ ਲਾਈ ਮਰਿਆਦਾ ਦੇ ਮਸਲੇ ਤੋਂ, ਤੇ ਇਸ ਕਰਕੇ ਬਾਬਾ ਜੀ ਵੱਲੋਂ ਸੀਗਾ ਵੀ ਇਹ ਸੰਦੇਸ਼ ਨਾ ਪੜ੍ਹਨ ਤੇ ਸਤਿਕਾਰ ਉੱਥੇ ਸਿੰਘ ਸਾਹਿਬ ਦੇਣ। ਸੋ ਅਸੀਂ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇੱਕ ਡੈਲੀਗੇਸ਼ਨ ਲੈ ਕੇ, ਜੇ ਸਾਡੇ ਮੇਰੇ ਸੀਨੀਅਰ ਸਾਥੀ ਸਾਥ ਨਾਲ ਉਹਨਾਂ ਸਾਰਿਆਂ ਨੇ ਬਾਬਾ ਜੀ ਨਾਲ ਬੈਠ ਕੇ ਵਿਚਾਰ ਕੀਤੀ ਆ, ਤੇ ਮੈਨੂੰ ਪੂਰਨ ਆਸ ਵੀ ਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਦੇ ਵੀ ਦਮਦਮੀ ਟਕਸਾਲ ਨਾਲ ਟਕਰਾਅ 'ਚ ਨਹੀਂ ਆਉਂਦੀ, ਤੇ ਹੁਣ ਵੀ ਕੋਈ ਟਕਰਾਅ ਨਹੀਂਗਾ ਤੇ ਨਾ ਕੋਈ ਟਕਰਾਅ ਆਉਣਾ ਹੀ ਆ। ਉਹਦੇ ਸੰਬੰਧ ਦੇ ਵਿੱਚ ਬੈਠ ਕੇ ਗੰਭੀਰਤਾ ਨਾਲ ਬਾਬਾ ਜੀ ਨੇ ਵਿਚਾਰਾਂ ਵੀ ਸਾਰੀਆਂ ਕੀਤੀਆਂ, ਅਸੀਂ ਵੀ ਸਾਰੇ ਵਿਚਾਰ ਦੱਸੇ ਆ, ਤੇ ਮੈਨੂੰ ਪੂਰਨ ਆਸ ਆ ਵੀ ਕਿਸੇ ਨਾ ਕਿਸੇ ਹੱਲ ਨੂੰ ਉਹਦੇ ਹੱਲ ਨਿਕਲ ਜਾਊਗਾ।
ਵਾਹਿਗੁਰੂ ਜੀ ਕਾ ਖਾਲਸਾ। ਮਾਨਯੋਗ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ, ਉਹਨਾਂ ਦੇ ਨਾਲ ਐਗਜ਼ੈਕਟਿਵ ਦੇ ਮੈਂਬਰ ਸਾਹਿਬਾਨ ਵਿਸ਼ੇਸ਼ ਤੌਰ ਤੇ ਦਮਦਮੀ ਟਕਸਾਲ ਦੇ ਹੈੱਡਕੁਆਰਟਰ ਗੁਰਦੁਆਰਾ ਗੁਰਦਰਸ਼ਨ ਪ੍ਰਕਾਸ਼ ਮਹਿਤਾ ਵਿਖੇ ਪਹੁੰਚੇ ਆ। ਮੈਂ ਉਹਨਾਂ ਨੂੰ ਜੀਓ ਆਇਆਂ ਆਖਦਾ, ਕਿਉਂਕਿ ਸਾਡਾ ਫਰਜ਼ ਬਣਦਾ ਉਹਨਾਂ ਨੂੰ ਜੀਓ ਆਇਆਂ ਆਖਣਾ, ਉਹਨਾਂ ਦਾ ਧੰਨਵਾਦ ਕਰਨਾ। ਦੂਸਰਾ, ਜੋ ਪੰਥ ਵਿੱਚ ਵੱਡਾ ਮਸਲਾ ਇਸ ਵਕਤ ਬਣਿਆ ਹੋਇਆ, ਪਹਿਲੀ ਗੱਲ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਜੂਨ 84 ਦੇ ਘੱਲੂਘਾਰੇ ਦੀ ਇਹ 41ਵੀਂ ਵਰ੍ਹੇਗੰਢ ਆਪਾਂ ਮਨਾ ਰਹੇ ਹਾਂ।
ਕੁਝ ਲੋਕ ਪਿਛਲੇ ਲੰਮੇ ਸਮੇਂ ਤੋਂ ਸ੍ਰੀ ਅਕਾਲ ਤਖਤ ਸਾਹਿਬ ਤੇ ਇਸੇ ਵਰ੍ਹੇਗੰਢ ਦੇ ਮੌਕੇ ਤੇ ਬਿਨਾਂ ਕਾਰਨ ਤੋਂ ਵੱਡੇ ਟਕਰਾਅ ਪੈਦਾ ਕਰਕੇ ਦੁਨੀਆ ਦੇ ਵਿੱਚ ਇਸ ਘੱਲੂਘਾਰੇ ਪ੍ਰਤੀ ਬਹੁਤ ਗਲਤ ਮੈਸੇਜ ਦੇਣ ਦਾ ਯਤਨ ਕਰਦੇ। ਇਸ ਕਰਕੇ ਉਹਨਾਂ ਲੋਕਾਂ ਦਾ ਜਿਹੜਾ ਇਹ ਮਕਸਦ ਹੈ, ਇਸ ਨਾਲ ਇਸ ਸ਼ਹੀਦੀ ਪ੍ਰੋਗਰਾਮ ਨੂੰ, ਇਸ ਘੱਲੂਘਾਰੇ ਦੇ ਸਮਾਗਮ ਨੂੰ ਬਹੁਤ ਵੱਡੀ ਢਾਹ ਲੱਗਦੀ ਹੈ। ਮੈਂ ਸਮੁੱਚੀ ਐਗਜ਼ੈਕਟਿਵ ਨੂੰ, ਪ੍ਰਧਾਨ ਸਾਹਿਬ ਨੂੰ ਅਪੀਲ ਕੀਤੀ ਹੈ।
ਸੋ ਬਿਲਕੁਲ ਦਰਸ਼ਕਾਂ ਨੇ ਖਾਸ ਤੌਰ ਤੇ ਐਡਵੋਕੇਟ Harjinder Singh Dhami ਦਾ ਜਿਹੜਾ ਬਿਆਨ ਸੁਣਿਆ, ਹਰਨਾਮ ਸਿੰਘ ਜਿਹੜੇ ਦਮਦਮੀ ਟਕਸਾਲ ਦੇ ਮੁਖੀ ਨੇ, ਤਾਂ ਉਹਨਾਂ ਦਾ ਵੀ ਜਿਹੜਾ ਬਿਆਨ ਸੁਣਿਆ, ਤਾਂ ਮਨਾਉਣ ਦੀ ਜਿਹੜੀ ਪੂਰੀ ਕੋਸ਼ਿਸ਼ ਆ ਲਗਾਤਾਰ ਕੀਤੀ ਜਾ ਰਹੀ ਹੈ। ਉਹਨਾਂ ਨੇ ਕਿਹਾ ਕਿ ਆਪਸੀ ਭਾਈਚਾਰੇ ਸਾਂਝ ਦੇ ਨਾਲ ਜਿਹੜਾ ਇਹ ਸਮਾਗਮ ਲਿਖੇ ਗਏ ਨੇ ਤਾਂ ਸਾਨੂੰ ਮਨਾਉਣੇ ਚਾਹੀਦੇ ਨੇ।
ਪਰ SGPC ਪ੍ਰਧਾਨ ਨੇ ਵੀ ਇਹੀ ਗੱਲ ਕਹੀ ਹੈ ਕਿ ਸਾਡਾ ਮਕਸਦ ਟਕਰਾਅ ਰੋਕਣਾ, ਆਪਸੀ ਟਕਰਾਅ ਰੋਕਣਾ।
ਹਾਂ ਬਿਲਕੁਲ ਬਿਲਕੁਲ।
ਔਰ ਇੱਕ ਹੋਰ ਹੈ ਜਿਹੜੀ ਚਰਚਾ ਆਮ ਕਰਕੇ ਜਦੋਂ ਤੋਂ ਹਰਨਾਮ ਸਿੰਘ ਧੁੰਮਾ ਨੇ ਬਿਆਨ ਦਿੱਤਾ, ਤਾਂ ਉਹਦੇ ਤੋਂ ਇਹ ਗੱਲ ਜਿਹੜੀ ਹੈਗੀ ਆ ਲੋਕਾਂ ਦੇ ਵਿੱਚ ਆਮ ਚਰਚਾ, ਖਾਸ ਕਰਕੇ ਸਿੱਖ ਬੁੱਧੀਜੀਵੀਆਂ 'ਚ, ਮਾਹਰਾਂ ਦੇ ਵਿੱਚ, ਆਮ ਲੋਕਾਂ 'ਚ ਚਰਚਾ ਸ਼ੁਰੂ ਹੋ ਗਈ ਕਿ ਕੀ ਸ੍ਰੀ ਅਕਾਲ ਤਖਤ ਸਾਹਿਬ ਸਿਰਫ ਹੁਣ ਇਹਨਾਂ ਕੰਮਾਂ ਲਈ ਰਹੇ?
ਹੂੰ ਹੂੰ ਬਿਲਕੁਲ।
ਠੀਕ ਹੈ, ਕਿਉਂ? ਕਿਉਂਕਿ ਤੁਹਾਡੇ ਯਾਦ ਹੋਣਾ ਕਿ ਤਖਤ ਸ੍ਰੀ ਪਟਨਾ ਸਾਹਿਬ ਤੋਂ ਇੱਕ ਹੁਕਮਨਾਮਾ ਜਾਰੀ ਹੋਇਆ ਔਰ ਉਹਨੇ ਕੱਲ੍ਹ ਇੱਕ ਹੁਕਮਨਾਮਾ ਦੁਬਾਰਾ ਫਿਰ ਕਰਤਾ ਸੁਖਬੀਰ ਸਿੰਘ ਬਾਦਲ ਦੇ ਲਈ ਵੀ ਤੁਹਾਨੂੰ ਆਖਰੀ ਮੌਕਾ ਦਿੱਤਾ ਜਾਂਦਾ।
ਹੂੰ
ਠੀਕ ਹੈ, ਉਹਦੇ 'ਚ ਜਿਹੜਾ ਦੁਬਾਰਾ ਹੁਕਮਨਾਮਾ, ਉਹਦੇ ਸਿੰਘ ਸਾਹਿਬ ਦਾ ਜ਼ਿਕਰ ਤਾਂ ਨਹੀਂ ਕੀਤਾ, ਸਿੰਘ ਸਾਹਿਬ ਦਾ ਜ਼ਿਕਰ ਤਾਂ ਪਹਿਲੇ 'ਚ ਹੀ ਸੀਗਾ, ਪਰ ਇਹਦੇ 'ਚ ਵੀ ਕਿਹਾ ਵੀ ਕੀ ਹੁਣ ਇਸੇ ਲਈ ਹੈ।
ਹੂੰ
ਤਾਂ ਇਸ ਕਰਕੇ ਸਿੱਖਾਂ ਦੇ ਵਿੱਚ ਜਿਹੜੀ ਸ੍ਰੀ ਅਕਾਲ ਤਖਤ ਸਾਹਿਬ ਜਿਹੜੀ ਮਰਿਆਦਾ, ਸਾਨੂੰ ਉਹ ਮਰਿਆਦਾ ਬਹਾਲ ਕਰਨ ਦੇ ਲਈ, ਦੇਖੋ ਮਰਿਆਦਾ ਇੱਕਦਮ ਬਹਾਲ ਤਾਂ ਸਾਡੀ ਮਰਿਆਦਾ ਤਾਂ ਲੋਕ ਇਹ ਚੀਜ਼ ਤਾਂ ਹੈ, ਪਰ ਜਿਵੇਂ ਜਿਵੇਂ ਅਸੀਂ ਆਪਣੀ ਛਵੀ ਖਰਾਬ ਕਰੀ ਜਾ ਰਹੇ ਹਾਂ, ਇੱਕ ਦੂਜੇ ਟਕਰਾਅ ਜਿਹੜਾ ਵੱਧਦਾ ਜਾ ਰਿਹਾ, ਉਹਦੇ 'ਚ ਲੋਕਾਂ 'ਚ ਸਾਡਾ ਸੁਨੇਹਾ ਕੀ ਜਾ ਰਿਹਾ, ਲੋਕ ਉਸ ਚੀਜ਼ ਨੂੰ ਕਿਸ ਤਰ੍ਹਾਂ ਉਹਦੇ ਨਾਲ ਦੇਖ ਰਹੇ ਆ, ਠੀਕ ਹੈ, ਤਾਂ ਉਸ ਨੂੰ ਬਹਾਲ ਕਰਨ ਦੇ ਲਈ ਜਿਹੜੀਆਂ ਸਾਡੀਆਂ ਪੁਰਾਣੇ ਸਿਸਟਮ ਜਿਹੜੇ ਚੱਲ ਰਹੇ ਆ, ਅਗਰ ਜੇ ਅਸੀਂ ਉਸੇ ਸਿਸਟਮ ਨਾਲ ਚੱਲਾਂਗੇ ਤਾਂ ਸ੍ਰੀ ਅਕਾਲ ਤਖਤ ਸਾਹਿਬ ਦੇ ਹੈ ਉਹਦਾ ਸਾਰੇ ਨਤਮਸਤਕ ਹੈ।
ਹੂੰ ਹੂੰ ਬਿਲਕੁਲ। ਹੂੰ
ਪਰ ਹੁਣ ਜੋ ਚੀਜ਼ ਇੱਕ ਮੈਂ ਹੋਰ ਕਈ ਵਾਰ ਤੁਸੀਂ ਵੀ ਦੇਖ ਰਹੇ ਹੋ ਅਮਰਜੀਤ, ਵੀ ਜੋ ਚੀਜ਼ ਇਸ ਟਾਈਮ ਚੱਲ ਰਹੀ ਹੈ, ਅਕਾਲੀ ਦਲ, ਸ੍ਰੀ ਅਕਾਲ ਤਖਤ ਸਾਹਿਬ, SGPC, ਉਧਰੋਂ ਅਕਾਲ ਤਖਤ ਸਾਹਿਬ ਦਾ ਹੁਕਮਨਾਮਾ, ਉਧਰੋਂ ਅਕਾਲ ਤਖਤ ਸਾਹਿਬ ਦਾ ਹੁਕਮਨਾਮਾ, ਸਿੰਘ ਸਾਹਿਬ ਆ ਰਹੇ ਆ, ਜਾ ਰਹੇ ਆ, ਕੱਢ ਰਹੇ ਆ, ਨਵੇਂ ਆ ਰਹੇ ਨੇ, ਕੌਣ ਆ, ਕੋਈ ਮੰਗ ਕਰ ਰਿਹਾ।
ਬਿਲਕੁਲ। ਹੂੰ
ਤਾਂ ਇਹਨਾਂ ਚੀਜ਼ਾਂ ਨੂੰ ਲੈ ਕੇ ਕੁਝ ਲੋਕ ਤਾਂ ਇਹ ਸੋਚਣ ਲੱਗੇ ਹੁਣ ਵੀ ਜਿਹੜੀਆਂ ਅਸੀਂ ਕਹਾਣੀਆਂ ਜਾਂ ਜੇ ਉਹ ਅਸੀਂ ਇਤਿਹਾਸ ਸੁਣਾਉਂਦੇ ਆ, ਕਿ ਇਹਦੇ ਇਤਿਹਾਸ ਸਹੀ ਵੀ ਹੈ?
ਹੂੰ ਆਹ ਵੀ ਗੱਲ ਤਾਂ ਬਿਲਕੁਲ ਬਿਲਕੁਲ।
ਲੋਕ ਉਸ ਨੂੰ ਸ਼ੱਕ ਦੇ ਘੇਰੇ ਨਾਲ ਦੇਖਣ ਲੱਗੇ ਵੀ ਜਿਹੜਾ ਇਤਿਹਾਸ ਅਸੀਂ ਸਾਡੇ ਗੁਰੂਆਂ ਪੀਰਾਂ ਦਾ, ਸ੍ਰੀ ਅਕਾਲ ਤਖਤ ਸਾਹਿਬ ਦਾ, ਦਰਬਾਰ ਸਾਹਿਬ ਦਾ, ਸਾਰੇ ਅਕਾਲ ਤਖਤ ਸਾਹਿਬ ਦਾ ਜਿਹੜਾ ਇਤਿਹਾਸ ਅਸੀਂ ਲੋਕਾਂ ਨੂੰ ਸੁਣਾਉਂਦੇ ਆ ਕਿ ਸਾਡਾ ਇੰਨਾ ਪ੍ਰਭਾਵਸ਼ਾਲੀ ਤੇ ਕੋ ਆ, ਵੀ ਕੀ ਇਹ ਸੱਚ ਹੈ ਵੀ ਹੈ?
ਹੂੰ ਬਿਲਕੁਲ ਬਿਲਕੁਲ।
ਕਿਉਂ? ਕਿਉਂਕਿ ਹੁਣ ਤਾਂ ਹਾਲਾਤ ਹੀ ਹੋਰ ਬਦਲ ਗਏ।
ਇੱਕ ਕਿਰਪਾਲਾ ਜੀ ਹੋਰ ਵੀ ਹੈ, ਕਹਿੰਦੇ ਸਿਮਰਨਜੀਤ ਸਿੰਘ ਮਾਨ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਅੰਮ੍ਰਿਤਸਰ ਦੇ ਪ੍ਰਧਾਨ ਨੇ, ਸਾਬਕਾ ਐਮਪੀ ਨੇ, ਤਾਂ ਉਹ ਕਹਿੰਦੇ ਗਿਆਨੀ ਕੁਲਦੀਪ ਸਿੰਘ ਗੜਗੱਜ ਦੇ ਹੱਕ ਦੇ ਵਿੱਚ ਆ ਗਏ।
ਹਾਂ,
ਪਹਿਲੀ ਵਾਰ ਜ਼ਿਕਰ ਹੋਇਆ, ਕਿਉਂਕਿ ਨਾ ਸਿਮਰਨਜੀਤ ਸਿੰਘ ਮਾਨ ਹਮੇਸ਼ਾ ਹੀ ਜਿਹੜੇ ਅਕਾਲ ਤਖਤ ਸਾਹਿਬ ਤੋਂ ਜਥੇਦਾਰ ਲਗਾਏ ਜਾਂਦੇ ਨਾ, ਤਾਂ ਉਹਨਾਂ ਦੇ ਉਲਟ ਬੋਲਦੇ ਨੇ, ਪਰ ਇਸ ਵਾਰ ਹੋਇਆ ਉਹ ਹੱਕ ਦੇ ਵਿੱਚ ਨਿਤਰੇ ਨੇ। ਤਾਂ ਉਹਨਾਂ ਨੇ ਕੀ ਕੀਤਾ, ਥੋੜਾ ਉਹਦੀ ਜਾਣਕਾਰੀ ਸਾਂਝੀ ਕਰੋ।
ਨਹੀਂ, ਉਹ ਦੇਖੋ, ਉਹਨਾਂ ਨੇ ਗੱਲ ਕਹੀ ਹੈ ਕਿ ਉਹਨਾਂ ਨੇ ਹਰਨਾਮ ਸਿੰਘ ਧੁੰਮਾ ਜੋ ਟਕਸਾਲ ਦੇ ਮੁਖੀ ਹੈ, ਉਹਨਾਂ ਨੂੰ ਕਿਹਾ ਵੀ ਤੁਸੀਂ ਸ਼ਾਂਤੀ ਬਣਾ ਕੇ ਰੱਖੋ।
ਹੂੰ ਹੂੰ ਹੂੰ
ਠੀਕ ਹੈ, ਵੈਸੇ ਤਾਂ ਹਰ ਸਿੱਖ ਦਾ ਇਹ ਕਹਿਣਾ ਫਰਜ਼ ਹੈ।
ਬਿਲਕੁਲ।
ਜੋ ਸਿਮਰਨਜੀਤ ਸਿੰਘ ਮਾਨ ਨੇ ਗੱਲ ਕਹੀ ਹੈ ਤਾਂ ਉਹਨਾਂ ਨੇ ਕੋਈ ਬਹੁਤੀ ਮਾੜੀ ਗੱਲ ਜਾਂ ਕਿਸੇ ਦੇ ਹੱਕ ਦੇ ਵਿੱਚ ਨਹੀਂ ਹੈ। ਜੇਕਰ ਅੱਜ ਕੋਈ ਵਿਅਕਤੀ, ਚਾਹੇ ਕੋਈ ਵੀ ਸ਼ਖਸੀਅਤ ਕਿਉਂ ਨਾ ਹੋਵੇ, ਜੇਕਰ ਉਹ ਇਹ ਗੱਲ ਕਹਿ ਰਿਹਾ ਹੈ ਕਿ ਚੇਤਾਵਨੀ ਦੇ ਰਹੇ ਆ ਜਾਂ ਮਤਲਬ ਕਿ ਇਸ ਮੌਕੇ ਤੇ ਦੇਖੋ, ਉਹ ਮੌਕਾ ਜਿਸ ਮੌਕੇ ਦੇ ਉੱਪਰ ਲੋਕਾਂ ਦੇ ਪੁਰਾਣੇ ਜ਼ਖਮ ਅੱਲੇ ਹੋ ਰਹੇ ਆ, 41 ਸਾਲ ਹੋ ਗਏ ਇਨਸਾਫ ਨਹੀਂ ਮਿਲ ਰਿਹਾ, ਠੀਕ ਹੈ, ਇਨਸਾਫ ਨਹੀਂ ਮਿਲ ਰਿਹਾ, ਪਰ ਉਸ ਸਮੇਂ ਦੇ ਵਿੱਚ ਆ ਕੇ ਸਾਨੂੰ ਇਕੱਠੇ ਹੋਣ ਦੀ ਬਜਾਏ ਅਸੀਂ ਚੇਤਾਵਨੀ ਦੇ ਰਹੇ ਹਾਂ, ਤੇ ਮੈਨੂੰ ਲੱਗਦਾ ਇਸ ਚੀਜ਼ ਨੂੰ ਕੋਈ ਵੀ ਸਿੱਖ ਜਿਹੜਾ ਚੰਗਾ ਨਹੀਂ ਸਮਝੇਗਾ।
ਹੂੰ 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 ਹਾਂ ਬਿਲਕੁਲ, ਇਨਸਾਫ ਦੀ ਜਿਹੜੀ ਹੈ ਮੁਹਾਵ ਬਿਲਕੁਲ।
ਠੀਕ ਹੈ ਕਿ ਤੁਹਾਡੇ ਮਸਲੇ ਹੋ ਸਕਦੇ ਨੇ, ਤਾਂ ਤੁਸੀਂ ਜੇਕਰ ਤੁਸੀਂ ਸਿੰਘ ਸਾਹਿਬ ਦਾ ਕੋਈ ਮਸਲਾ ਹੈਗਾ, ਤੁਸੀਂ ਪਹਿਲੇ ਐਲਾਨ ਕੀਤਾ ਹੋਇਆ ਕਿ ਸੁਖਬੀਰ ਸਿੰਘ ਬਾਦਲ ਦੇ ਘਰ ਅੱਗੇ ਕੀਰਤਨ ਕਰਨਾ, ਉਹਦਾ ਘੱਲੂਘਾਰਾ ਦਿਵਸ ਕਰਕੇ ਜਿਹੜਾ ਪੈਂਡਿੰਗ ਕੀਤਾ ਹੋਇਆ, ਉਹ 11 ਤਰੀਕ ਤੋਂ ਸ਼ੁਰੂ ਕੀਤਾ, 11 ਤਰੀਕ ਨੂੰ ਪਹਿਲਾਂ ਹੈ, ਉਹ ਤੁਹਾਡੇ ਮਸਲੇ ਨੇ ਜਿਹੜੇ ਉਹ ਚੱਲੀ ਜਾਣੇ ਆ।
ਹਾਂ ਹੂੰ ਹਾਂ ਇਹ ਵੀ ਹਾਂ, ਉਹ 13 ਤਰੀਕ ਦਾ ਮੈਨੂੰ ਲੱਗਦਾ, 11 ਤਰੀਕ ਤੋਂ। ਹੂੰ
ਜੇ ਆਪਾਂ ਇਹਨੂੰ ਇਹ ਕਹੀਏ ਕਿ ਸਰਦਾਰ ਜਿਹੜੇ ਜਥੇ ਹਰਨਾਮ ਸਿੰਘ ਧੁੰਮਾ ਹੈ, ਉਹ ਟੋਟਲੀ ਜਿਹੜਾ ਹੈਗਾ ਵੀ ਪੋਲੀਟੀਕਲੀ ਤੋਂ ਪਿੱਛੇ ਨੇ, ਨਹੀਂ ਕਹਿ ਸਕਦੇ ਆਪਾਂ।
ਹੂੰ ਰਬਾਣੀ, ਜੇਕਰ ਆਪਾਂ ਜ਼ਿਕਰ ਕੀਤਾ ਜਾਵੇ, ਕਿਉਂਕਿ ਜਿਹੜੇ ਢੱਡਰੀਆਂ ਵਾਲੇ ਨੇ, ਰਣਜੀਤ ਸਿੰਘ ਢੱਡਰੀਆਂ ਵਾਲੇ, ਤਾਂ ਉਹਨਾਂ ਨੂੰ ਜਿਹੜਾ ਮਾਫੀਨਾਮਾ ਜਿਹੜਾ ਦਿੱਤਾ ਗਿਆ, ਕਿਉਂਕਿ ਉਹ ਅਕਾਲ ਤਖਤ ਸਾਹਿਬ ਵਿਖੇ ਪੇਸ਼ ਹੋਏ, ਕਿਉਂਕਿ ਇਹ ਅਕਾਲ ਤਖਤ ਸਾਹਿਬ ਦੇ ਨਾਲ ਹਮੇਸ਼ਾ ਅਲੱਗ ਤਰੀਕੇ ਦੇ ਨਾਲ ਚੱਲਦੇ ਸੀ।
ਨਹੀਂ, ਦੇਖੋ ਮਾਫੀਨਾਮੇ, ਮੈਂ ਉਹੀ ਕਹਿ ਰਿਹਾ ਨਾ, ਇਹ ਚੀਜ਼ਾਂ ਹੁਣ ਕਾਫੀ ਜਾ ਕੇ ਉਲਝ ਗਈਆਂ ਵਿੱਚ ਵਿੱਚ ਮਾਫੀਨਾਮੇ ਵੀ ਆ ਗਏ, ਠੀਕ ਹੈ, ਜੇ ਕਿਸੇ ਨੂੰ ਮਾਫ ਕਰਨਾ ਉਹ ਵੀ ਵਿੱਚ, ਸੁਖਬੀਰ ਸਿੰਘ ਬਾਦਲ ਵਾਲਾ ਵੀ ਆ ਗਿਆ, ਉਹਦੇ ਜਿਹੜੀ ਸਜ਼ਾ ਵਾਲਾ ਉਹ ਵੀ ਆ ਗਿਆ।
ਹੂੰ
ਹੁਣ ਜਿਹੜਾ ਤਾਂ ਧੜਾ ਹੈਗਾ ਸੁਖਬੀਰ ਸਿੰਘ ਬਾਦਲ ਦੇ ਨਾਲ, ਉਹ ਤਾਂ ਕਹਿੰਦਾ ਵੀ ਜੋ ਸੁਖਬੀਰ ਸਿੰਘ ਬਾਦਲ ਨੂੰ ਸਜ਼ਾ ਮਿਲੀ ਸਹੀ ਹੈ, ਵਿਰੋਧੀ ਧੜਾ ਕਹਿੰਦਾ ਵੀ ਸਜ਼ਾ ਹੈ ਹੀ ਸਹੀ ਹੈ ਨਹੀਂ।
ਹੂੰ
ਤਾਂ ਉਸ ਤੋਂ ਬਾਅਦ ਤੁਸੀਂ ਲਾ ਲਓ 4 ਦਿਨ ਪਹਿਲਾਂ ਅਕਾਲੀ ਆਗੂ ਜਿਹੜੇ ਵਿਰਸਾ ਸਿੰਘ ਵਲਟੋਹਾ, ਉਹਨਾਂ ਨੇ ਵੀ ਆਪਣਾ ਕਹਿਤਾ ਵੀ ਮੈਨੂੰ ਮਾਫ ਕਰ ਦਿਓ, ਉਹ ਤਾਂ ਮਾਫੀਨਾਮਾ ਹੋ ਗਿਆ ਨਾ, ਮੈਨੂੰ ਮਾਫ ਕਰ ਦਿਓ, ਉਹਦੀ ਵੀ ਗੱਲ ਤੇ ਸ਼ਾਇਦ ਹੁਣ ਇਹਨੂੰ ਵੀ ਮਾਫ ਕਰ ਦੇਣਗੇ।
ਹਾਂ ਬਿਲਕੁਲ ਬਿਲਕੁਲ ਬਿਲਕੁਲ।
ਹਰਵਿੰਦਰ ਸਿੰਘ ਸਰਨ ਵਾਲਾ ਵੀ ਆ ਗਿਆ, ਰਣਜੀਤ ਸਿੰਘ ਢੱਡਰੀਆਂ ਵਾਲਾ ਵੀ ਆ ਗਿਆ। ਤੇ ਮਾਫੀਨਾਮਿਆਂ ਵਾਲੀ ਸਿੰਘ ਸਾਹਿਬ ਨੂੰ ਲਾਉਣਾ ਹਟਾਉਣਾ, ਮੈਂ ਪਹਿਲੇ ਕਿਹਾ ਕਿ ਜਿਹੜੇ ਇਹ ਸਿਸਟਮ ਚੱਲ ਰਿਹਾ ਹੈਗਾ ਨਾ,
ਇੱਕ ਰਮਾਨ ਜੀ, ਹੋਰ ਤੁਸੀਂ ਕਿਹੜਾ ਗਿਆ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ, ਤੇ ਉਹਨਾਂ ਦੇ ਭਰਾ ਨੇ ਵੀ ਉਹਨਾਂ ਨੇ ਕਹਿਤਾ ਵੀ ਅਸੀਂ ਜਿਹੜਾ ਸਨਮਾਨ ਨਹੀਂ ਲਵਾਂਗੇ। ਉਹ ਜਿਹੜੇ ਹੋਰ ਵੀ ਜਿਹੜੇ ਪਰਿਵਾਰ ਨੇ ਜਿਹਨਾਂ ਸ਼ਹੀਦ ਹੋਏ ਨੇ, ਜੇਕਰ ਉਹ ਸਨਮਾਨ ਨਹੀਂ ਲੈਣਗੇ, ਤੁਹਾਨੂੰ ਲੱਗਦਾ ਨਹੀਂ ਇਹ ਮੈਸੇਜ ਜਿਹੜਾ ਕੀ ਜਾਵੇਗਾ ਕਿ ਤੁਹਾਨੂੰ ਲੱਗਦਾ ਫਿਰ ਆਖਰਕਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਇਹ ਜਿਹੜੇ ਜਥੇਦਾਰ ਜਿਹੜੇ ਨਵੇਂ ਲਗਾਏ ਗਏ ਨੇ, ਤਾਂ ਉਹਨਾਂ ਨੂੰ ਉਤਾਰਨ ਦੀ ਜਿਹੜੀ ਹੈ ਕਿਤੇ ਨਾ ਕਿਤੇ ਜਿਹੜਾ ਫਰਮਾਇਸ਼ ਆ ਜਾਊਗੀ?
ਨਹੀਂ ਦੇਖੋ ਇਹ ਗੱਲ ਇਹ ਵੀ ਚੁਣੌਤੀ ਤਾਂ ਹੈ, SGPC ਨੂੰ ਚੁਣੌਤੀ ਤਾਂ ਹੈ, ਸਿੰਘ ਸਾਹਿਬ ਲਈ ਵੀ ਬਹੁਤ ਵੱਡੀ ਚੁਣੌਤੀ ਹੈ।
ਹਾਂ।
ਪਰ ਇਹ ਹੈ ਕਿ ਹਰ ਸਾਲ ਆਪਾਂ ਦੇਖਦੇ ਹਾਂ ਜਦੋਂ ਇਹੋ ਜਿਹੇ ਮਸਲੇ ਉੱਠਦੇ ਆ, 5-4 ਦਿਨ ਦੇ ਵਿੱਚ ਹੌਲੀ ਹੌਲੀ ਮੀਟਿੰਗਾਂ ਕਰਕੇ, ਮੀਟਿੰਗ ਤੋਂ ਬਾਅਦ ਜਿਹੜੇ ਮਸਲੇ ਨੇ ਆਪਣੇ ਆਪ ਜਿਹੜੇ ਬੈਠ ਕੇ ਸੁਲਝਾਉਣ ਵਾਲਾ ਹੋ ਜਾਂਦਾ। ਪਰ ਮੈਂ ਜਿਵੇਂ ਪਹਿਲਾਂ ਇਹ ਗੱਲ ਕੀਤੀ ਹੈ ਕਿ ਤੁਹਾਡੇ ਆਪਸੀ ਮਤਭੇਦ ਬਹੁਤ ਹੋ ਸਕਦੇ ਆ, ਰਾਜਨੀਤਿਕ ਤੌਰ ਤੇ ਬਹੁਤ ਹੋ ਸਕਦੇ ਨੇ, ਤੁਹਾਡੇ ਸਮਾਜਿਕ ਤੌਰ ਤੇ ਮਤਭੇਦ ਹੋ ਸਕਦੇ ਨੇ, ਚਾਹੇ ਸੁਖਬੀਰ ਸਿੰਘ ਬਾਦਲ ਹੈ, ਚਾਹੇ ਕੁਲਦੀਪ ਸਿੰਘ ਗੜਗੱਜ ਹੈ, ਚਾਹੇ ਹਰਨਾਮ ਸਿੰਘ ਧੁੰਮਾ ਨੇ, ਚਾਹੇ ਰਣਜੀਤ ਸਿੰਘ ਢੱਡਰੀਆਂ ਵਾਲਾ ਨੇ, ਚਾਹੇ ਕੋਈ ਵੀ ਹੈ, ਚਾਹੇ SGPC ਪ੍ਰਧਾਨ Harjinder Singh Dhami ਵੀ ਕਿਉਂ ਨਾ ਹੋਵੇ, ਸਾਰੇ ਲੀਡਰਾਂ ਦੇ ਆਗੂਆਂ ਦੇ ਆਪਸੀ ਮਤਭੇਦ ਹੋ ਸਕਦੇ ਨੇ।
ਹੂੰ ਹੂੰ ਹੂੰ
ਪਰ ਜਿਸ ਟਾਈਮ ਦੇ ਵਿੱਚ ਇਸ ਟਾਈਮ ਅਸੀਂ ਖੜੇ ਹਾਂ, ਜਿਸ ਸਟੇਜ ਤੇ ਸਾਡੀ ਸਿੱਖ ਕੌਮ ਇਸ ਵਕਤ ਪਹੁੰਚ ਗਈ ਜਾਂ ਜਿੱਥੇ ਅਸੀਂ ਖੜੇ ਹਾਂ ਇਸ ਟਾਈਮ, ਤਾਂ ਸਾਨੂੰ ਸਾਰੇ ਮਤਭੇਦ ਭੁਲਾ ਕੇ ਇਸ ਇਹੋ ਜਿਹੇ ਇੱਕ ਬੜੇ ਅਹਿਮ ਤੇ ਸਿੱਖਾਂ ਦੇ ਜ਼ਖਮ ਅੱਲੇ ਹੋਣ ਦੇ ਉਸ ਸਮਿਆਂ ਦੇ ਉੱਪਰ ਸਾਨੂੰ ਇਕੱਠੇ ਹੋ ਜਾਣਾ ਚਾਹੀਦਾ ਤੇ ਕਿਸੇ ਨੂੰ ਟਕਰਾਅ ਦੀ ਸਥਿਤੀ ਵੱਲ, ਕਿਸੇ ਨੂੰ ਚੇਤਾਵਨੀ ਦੇਣਾ, ਉਹ ਇੱਕ ਬਾਅਦ ਦੇ ਵਿੱਚ ਚੇਤਾਵਨੀਆਂ ਦੇ ਲਿਓ, ਬਾਅਦ ਦੇ ਵਿੱਚ ਜੋ ਮਰਜ਼ੀ ਕਰਿਓ, ਉਹ ਚੀਜ਼ ਕੋਈ ਗੱਲ ਨਹੀਂ, ਇਹ ਤਾਂ ਚੱਲਦਾ ਹੀ ਰਹਿਣਾ।
ਹੂੰ ਹਾਂ
ਪਰ ਇਹੋ ਜਿਹੇ ਸਮੇਂ ਦੇ ਵਿੱਚ ਮੈਨੂੰ ਲੱਗਦਾ ਵੀ ਇਹ ਚੀਜ਼ਾਂ ਜਿਹੜੀਆਂ ਚੇਤਾਵਨੀਆਂ ਵਗੈਰਾ ਜੋ ਨਹੀਂ ਦੇਣੀਆਂ ਚਾਹੀਦੀਆਂ। ਇਹੋ ਜਿਹੇ ਸਮੇਂ ਦੇ ਵਿੱਚ ਇੱਕ ਮੁੱਠ ਹੋ ਕੇ, ਇਕੱਠੇ ਹੋ ਕੇ ਜਿਹੜੇ ਪ੍ਰੋਗਰਾਮ ਨੇ ਉਹ ਉਲੀਕਣੇ ਚਾਹੀਦੇ ਨੇ, ਤਾਂ ਕਿ ਸਿੱਖ ਕੌਮ ਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਦਾ ਜਿਹੜੀ ਮਰਿਆਦਾ ਜਾਂ ਅਕਾਲ ਤਖਤ ਦਾ ਸਨਮਾਨ ਆ, ਉਹ ਬਹਾਲ ਰਹੇ।
ਹਾਂ, ਇੱਕ ਚੰਗਾ ਮੈਸੇਜ ਆਵੇ। ਠੀਕ ਹੈ ਰੁਪਾਣਾ ਜੀ, ਬਹੁਤ ਬਹੁਤ ਧੰਨਵਾਦ। ਸੋ ਬਿਲਕੁਲ ਅਸੀਂ ਅੱਜ ਤੁਹਾਨੂੰ ਖਾਸ ਤੌਰ ਤੇ ਜੂਨ 1984 ਦੇ ਮੱਦੇਨਜ਼ਰ ਜੋ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਜੋ ਸਮਾਗਮ ਉਲੀਕੇ ਜਾਂਦੇ ਨੇ, ਤਾਂ ਜਿਸ ਤੋਂ ਬਾਅਦ ਗਿਆਨੀ ਹਰਨਾਮ ਸਿੰਘ ਜੋ ਦਮਦਮੀ ਟਕਸਾਲ ਦੇ ਮੁਖੀ ਨੇ, ਤਾਂ ਉਹਨਾਂ ਨੇ ਵਿਰੋਧ ਕੀਤਾ ਕਿ ਅਸੀਂ ਜਿਹੜਾ ਸਿੱਖ ਪੰਥ ਦੇ ਨਾਲ ਜਿਹੜਾ ਸੰਦੇਸ਼ ਹੈ ਉਹ ਸਿੰਘ ਸਾਹਿਬਾਨ ਜਾਰੀ ਕਰਨਗੇ, ਅਸੀਂ ਉਹਨਾਂ ਨੂੰ ਜਾਰੀ ਜਿਹੜਾ ਕਰਨ ਨਹੀਂ ਦੇਣਾ। ਤਾਂ ਉਸ ਤੋਂ ਬਾਅਦ ਐਡਵੋਕੇਟ Harjinder Singh Dhami ਜਿਹੜੇ ਮਨਾਉਣ ਦੀ ਪੂਰੀ ਕੋਸ਼ਿਸ਼ ਕਰ ਰਹੇ ਨੇ। 6 ਜੂਨ ਨੂੰ ਕੀ ਸਥਿਤੀ ਹੋਵੇਗੀ, ਕੀ ਟਕਰਾਅ ਵਾਲੀ ਸਥਿਤੀ ਹੋਵੇਗੀ ਜਾਂ ਫਿਰ ਭਾਈਚਾਰੇ ਆਪਸੀ ਸਾਂਝੀ ਦੇ ਨਾਲ ਜਿਹੜਾ ਇਹ ਸਮਾਗਮ ਉਲੀਕੇ ਜਾਣਗੇ, ਉਹ ਸਿਰੇ ਚੜਨਗੇ, ਕੀ ਸਥਿਤੀ ਹੋਵੇਗੀ, ਉਹ ਵੀ ਮੁੜ ਦੁਬਾਰਾ ਅਸੀਂ ਤੁਹਾਨੂੰ Bolda Punjab ਦੇ ਵਿੱਚ ਸੰਖੇਪ ਜਿਹੜੀ ਜਾਣਕਾਰੀ ਉਹ ਸਾਂਝੀ ਕਰਾਂਗੇ। ਹੁਣ ਮੈਨੂੰ ਤੇ ਮੇਰੇ ਸਹਿਯੋਗੀ ਨੂੰ ਦਿਓ ਇਜਾਜ਼ਤ, ਧੰਨਵਾਦ।
This program is sponsored by the Singh Law Office, Bakersfield for all your immigration family law needs. Call or scan QR code to contact us. Rodis Inc. Million Miles with Smile or scan QR code to contact us. Taba Indian Cuisine, Tracy, find authentic Indian cuisine in Tracy or scan QR code to contact us. Simi Valley Family Dental Office or scan QR code to contact us.